ਅੱਜ ਤੁਹਾਨੂੰ ਇੱਕ ਅਜਿਹਾ ਸ਼ਮਸ਼ਾਨ ਘਾਟ ਦਿਖਾਉਣਾ ਹੈ ਜਿਸ ਨੂੰ ਦੇਖ ਕੇ ਤੁਹਾਨੂੰ ਇੰਜ ਲੱਗੇਗਾ ਕਿ ਸ਼ਾਇਦ ਇਹ ਕੋਈ ਆਲੀਸ਼ਾਨ ਕੋਠੀ ਹੈ।
ਲਗਭਗ ਇਸ ਦੀ ਇਮਾਰਤ ਬਣਾਉਣ ਨੂੰ ਪਚਾਸੀ ਲੱਖ ਰੁਪਏ ਲੱਗਾ ਜੀ।
ਤੇ ਮੁਰਦਾ ਵੀ ਆਂਦਾ ਹੋਊਗਾ, ਜਿਹੜਾ ਅੰਤਮ ਸਮੇਂ ਆਂਦਾ ਹੋਊਗਾ ਨਾ, ਸ਼ਾਇਦ ਜੇ ਉਹਦੇ ਮਾਲਕ ਪਰਮਾਤਮਾ ਪਤਾ ਨਹੀਂ ਕੀ ਲੀਲਾ ਮਾਲਕ ਦੀ, ਜੇ ਉਹ ਵੀ ਕਦੇ ਸੋਚਦਾ ਹੋਊ ਨਾ, ਵੀ ਸੋਚਦਾ ਯਾਰ ਮੈਂ ਜੇ ਹੁਣ ਇੱਥੇ ਚੱਲਿਆ ਤਾਂ ਮੈਂ ਮੈਨੂੰ ਲੱਗਦਾ ਸਵਰਗ 'ਚ ਚੱਲਿਆ ਸਿੱਧਾ।
ਕਿੱਦਾਂ ਸਵਰਗ 'ਚ ਚੱਲਿਆ। ਸੋਚਿਆ ਸੀ ਜਾਂ ਲੱਗਦਾ ਸੀ ਕਿ ਵੀ ਇਸ ਤਰੀਕੇ ਦਾ ਆਲੀਸ਼ਾਨ ਸ਼ਮਸ਼ਾਨ ਘਾਟ ਬਣੇਗਾ?
ਸਾਨੂੰ ਤਾਂ ਲੱਗਦਾ ਨਹੀਂ, ਇੱਦਾਂ ਵੀ ਨਹੀਂ ਲੱਗਦਾ ਕਿ ਪੰਜਾਹ ਸਾਲ ਤੱਕ ਵੀ ਇਹ ਬਣ ਜੂਗਾ। ਪਚਾਸੀ ਪਹਿਲਾਂ ਤਾਂ ਜੀ ਇੱਥੇ ਜੇਕਰ ਸ਼ਮਸ਼ਾਨ ਘਾਟ ਵਿੱਚ ਆਉਣਾ ਹੋਵੇ, ਜਦੋਂ ਆਉਂਦੇ ਸੀ ਕੋਈ ਮਤਲਬ ਪ੍ਰਾਣੀ ਨੂੰ ਲੈ ਕੇ, ਪਹਿਲਾਂ ਪੰਜ ਚਾਰ ਬੰਦੇ ਲਾ ਕੇ ਸਫਾਈ ਕਰਾਉਣੀ ਪੈਂਦੀ, ਲੱਗਦਾ ਹੀ ਨਹੀਂ ਵੀ ਸ਼ਮਸ਼ਾਨ ਘਾਟ ਹੈ।
ਪਹਿਲਾਂ ਕਿੱਦਾਂ ਦੇ ਹਾਲਾਤ ਸੀਗੇ ਸਰਪੰਚ ਸਾਹਿਬ ਇੱਥੇ? ਹਾਂ, ਹੂੰ, ਹਾਂ। ਹੁਣ ਤਾਂ ਮੈਨੂੰ ਲੱਗਦਾ ਜੇ ਲੋਕੀ ਲੰਘਦੇ ਰੋਡ ਤੋਂ ਭੁਲੇਖਾ ਪੈਂਦਾ ਪੂਰਾ ਵੀ ਇਹ ਸ਼ਾਇਦ ਕਿਸੇ ਨੇ ਕੋਠੀ ਪਾਈ ਹੈ।
ਭਾਜੀ ਇਹ ਲੱਗਦਾ ਹੀ ਨਹੀਂ ਸ਼ਮਸ਼ਾਨ ਘਾਟ, ਤੇ ਆਲੀਸ਼ਾਨ ਬੰਗਲੇ ਬਣਾਤਾ, ਜਿਹੜੀ ਭੱਠੀ ਬਣਾਈ ਹੋਈ ਹੈ।
ਹਾਂ ਹਾਂ
ਇਹਦੇ ਵਿੱਚ ਇੱਕ ਤਾਂ ਬਾਲਣ ਵੀ ਬਹੁਤ ਘੱਟ ਲੱਗਦਾ ਤੇ ਮਤਲਬ ਪ੍ਰਾਣੀ ਦਾ ਜਿਹੜਾ ਨਾ ਵਧੀਆ ਤਰੀਕੇ ਨਾਲ ਸੰਸਕਾਰ ਹੋ ਜਾਂਦਾ ਹੈ ਜੀ।
ਹਾਂ। ਜਦੋਂ ਲੋੜ ਪੈਂਦੀ ਹੈ ਤਾਂ ਇੱਥੋਂ ਸਾਰਾ ਕੁਝ ਉਪਲਬਧ ਕਰਾਉਂਦੇ?
ਇੱਥੋਂ ਇੱਥੋਂ ਸਾਰਾ ਕੁਛ ਉਪਲਬਧ ਨੇ ਜੋ ਵੀ ਹੈ ਬਾਲਣ ਦੀ, ਹਾਂਜੀ ਸੇਵਾ ਇੱਥੋਂ ਚੱਲਦੀ ਹੈ ਜੀ।
ਅੱਛਾ। ਔਰ ਬਹੁਤ ਹੀ ਸ਼ਾਨਦਾਰ ਪੱਥਰ, ਬਹੁਤ ਸ਼ਾਨਦਾਰ ਪਲੇਟਾਂ ਇਹਦੇ ਉੱਤੇ ਲਗਾਈਆਂ ਗਈਆਂ ਨੇ।
ਪੱਥਰ ਬਹੁਤ ਕੋਸਟਲੀ ਹੈ ਜੀ।
ਅੱਛਾ,
ਅਸੀਂ ਘਰ ਲਾਉਣ ਲੱਗੇ ਵੀ ਸੋਚਦੇ ਕਿ ਯਾਰ ਤੁਸੀਂ ਦੇਖ ਹੀ ਲਓ ਆਪ, ਇੱਧਰ ਮਾਰੋ ਮੈਂ ਕੈਮਰਾਮੈਨ ਕਹਾਂ ਦੇਖੋ ਫਿਰ ਦੇਖੋ ਇੱਧਰ
ਠੀਕ ਹੈ। ਆ ਆ ਇੱਧਰ ਝਾਤੀ ਮਰਾਇਓ ਇੱਕ ਵਾਰੀ, ਮੈਨੂੰ ਲੱਗਦਾ ਵੀ ਇਦਾਂ ਦੀਆਂ ਲੌਬੀਆਂ ਬਹੁਤ ਮਹਿੰਗੇ ਘਰ ਬਣਦੇ ਹੋਣਗੇ, ਉਹਨਾਂ ਦੇ ਵਿੱਚ ਇਸ ਤਰੀਕੇ ਦੀਆਂ ਲੌਬੀਆਂ ਹੁੰਦੀਆਂ ਹੋਣਗੀਆਂ।
ਦੇਖੋ ਸਾਫ ਸਫਾਈ ਦੇਖੋ ਕਿੰਨੀ ਹੈਗੀ ਹੈ, ਬਿਲਕੁਲ ਸਾਫ ਸਫਾਈ ਕਰਕੇ ਰੱਖਦੇ ਆ।
ਹਾਂ ਹਾਂ, ਬਿਲਕੁਲ ਬਿਲਕੁਲ। ਹਾਂ, ਅੱਛਾ ਜੀ, ਠੀਕ ਹੈ।
ਉਹ ਕਮੇਟੀ ਬਣਾ ਦਿੱਤੀ ਗਈ ਇੱਕ। ਹਾਂਜੀ ਹਾਂਜੀ। ਇਹ
ਇੱਦਾਂ ਦਾ ਆਫਿਸ ਤਾਂ ਮੈਨੂੰ ਲੱਗਦਾ ਸਰਕਾਰੀ ਕਿਸੇ ਦਫ਼ਤਰ ਦਸੂਹੇ ਦੇ ਵਿੱਚ ਕਿਸੇ ਦਫ਼ਤਰ ਦਾ ਨਹੀਂ ਹੋਣਾ ਜਿੱਦਾਂ ਤੁਸੀਂ ਆਪਣੇ ਸ਼ਮਸ਼ਾਨ ਘਾਟ 'ਚ ਬਣਾਇਆ।
ਨਹੀਂ ਦੇਖੋ ਜੀ, ਉਹਨਾਂ ਦੀ ਸੋਚ ਹੀ ਹੈ। ਇਹ ਛੱਪੜ ਸੀ ਜੀ, ਛੱਪੜ ਸੀ, ਮੈਨੂੰ ਮਿਲਿਆ ਕਿ ਤਿੰਨ ਸਾਢੇ ਤਿੰਨ ਚਾਰ ਲੱਖ ਦੀ, ਪੰਜ ਲੱਖ ਦੀ ਮਿੱਟੀ ਪਈ ਹੋਈ।
ਅੱਛਾ ਜੀ।
ਬਹੁਤ ਰੂਹ ਖੁਸ਼ ਹੁੰਦੀ ਜੀ ਇੱਥੇ ਦੇਖ ਕੇ।
ਹੂੰ
ਇਹ ਆਖਰੀ ਸਟੇਸ਼ਨ ਹੈ ਜੀ ਸਾਡਾ, ਮਤਲਬ ਸਭ ਤੋਂ ਟੌਪ ਦਾ ਉਹਨਾਂ ਬਣਾਤਾ ਜੀ।
ਹੂੰ ਹੂੰ। ਇਹ ਤਾਂ ਪਿੰਡ ਦੇ ਸਰਪੰਚ ਸਾਹਿਬ ਹਰਜੀਤ ਸਿੰਘ ਗੋਲਡੀ ਸਾਡੇ ਨਾਲ ਨੇ, ਉਹਨਾਂ ਦੇ ਨਾਲ ਪਿੰਡ ਦੇ ਹੋਰ ਪਤਵੰਤੇ ਸੱਜਣ ਵੀ ਨਾਲ ਨੇ। ਪਹਿਲਾਂ ਤਾਂ ਸਰਪੰਚ ਸਾਹਿਬ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਉਹ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਜੋ ਤੁਸੀਂ ਸਾਡੇ ਨਗਰ ਵਿੱਚ ਆਏ ਹੋ ਤੇ ਇਹਨੂੰ ਸ਼ੂਟ ਕਰ ਰਹੇ ਹੋ, ਬਹੁਤ ਵਧੀਆ ਆ। ਸਾਡੇ ਇਸ ਨਗਰ ਵਿੱਚ ਛੋਟੇ ਟੇਰਖਿਆਣੇ ਵਿੱਚ ਸਰਦਾਰ ਸਤਪਾਲ ਸਿੰਘ ਜੀ ਜੋ ਯੂ ਐਸ ਏ ਰਹਿੰਦੇ ਹਨ, ਉਹਨਾਂ ਦੀ ਬਦੌਲਤ ਇਹ ਜਿਹੜਾ ਸਾਰਾ ਕਾਰਜ ਹੋਇਆ।
ਹੂੰ।
ਲਗਭਗ ਇਸ ਦੀ ਇਮਾਰਤ ਬਣਾਉਣ ਨੂੰ ਪਚਾਸੀ ਲੱਖ ਰੁਪਏ ਲੱਗਾ ਜੀ।
ਅੱਛਾ ਸਰਪੰਚ ਸਾਹਿਬ, ਮੈਂ ਆਪਾਂ ਪਹਿਲਾਂ ਤਾਂ ਚਾਹਾਂਗੇ ਇੱਕ ਵਾਰੀ ਦਿਖਾਈਏ ਸ਼ਮਸ਼ਾਨ ਘਾਟ ਨੂੰ, ਕਿੱਥੇ ਕਿੱਥੇ ਕੀ ਕੀ ਹੈਗਾ, ਕਿਵੇਂ ਪਚਾਸੀ ਲੱਖ ਰੁਪਇਆ ਲਾਇਆ। ਅੱਛਾ, ਕਿਵੇਂ ਜਦੋਂ ਉਹਨਾਂ ਨੇ ਅਮਰੀਕਾ ਵਾਲੇ ਸਰਦਾਰ ਸਤਪਾਲ ਸਿੰਘ ਉਹਨਾਂ ਨੇ ਤੁਹਾਡੇ ਨਾਲ ਗੱਲ ਕੀਤੀ ਵੀ ਪਿੰਡ ਦੇ ਵਿੱਚ ਸ਼ਮਸ਼ਾਨ ਘਾਟ ਬਣਾਉਣਾ ਜਾਂ ਪਿੰਡ ਦੇ ਮੋਹਤਬਾਰਾਂ ਨਾਲ ਗੱਲ ਕੀਤੀ, ਉਦੋਂ ਸੋਚਿਆ ਸੀ ਜਾਂ ਲੱਗਦਾ ਸੀ ਕਿ ਵੀ ਇਸ ਤਰੀਕੇ ਦਾ ਆਲੀਸ਼ਾਨ ਸ਼ਮਸ਼ਾਨ ਘਾਟ ਬਣੇਗਾ?
ਸਾਨੂੰ ਤਾਂ ਲੱਗਦਾ ਨਹੀਂ, ਇੱਦਾਂ ਵੀ ਨਹੀਂ ਲੱਗਦਾ ਕਿ ਪੰਜਾਹ ਸਾਲ ਤੱਕ ਵੀ ਇਹ ਬਣ ਜੂਗਾ, ਇੱਦਾਂ ਕੋਈ ਨਹੀਂ ਲੱਗਦਾ ਸੀ।
ਹਾਂ, ਹੂੰ,
ਬਟ ਜਦੋਂ ਉਹਨਾਂ ਨੇ ਦੇਖਿਆ, ਕਿਉਂਕਿ ਇੱਥੇ ਰਹਿੰਦੇ ਸੀ, ਹੁਣ ਉਹ ਦਸੂਹੇ ਚਲੇ ਗਏ ਹਨ।
ਹੂੰ, ਅੱਛਾ ਜੀ।
ਉਹਨਾਂ ਦਾ ਇੱਕ ਬ੍ਰਦਰ ਸੀ ਸਰਦਾਰ ਹਰਪਾਲ ਸਿੰਘ, ਉਹਨਾਂ ਦੀ ਡੈਥ ਹੋ ਚੁੱਕੀ ਹੈ।
ਅੱਛਾ ਜੀ।
ਮਾਤਾ ਗਿਆਨ ਕੌਰ ਹੈ ਉਹਨਾਂ ਦੇ, ਪਿਤਾ ਪਿਆਰਾ ਸਿੰਘ ਜੀ ਹੈਗੇ ਆ।
ਹੂੰ, ਹੂੰ,
ਮਤਲਬ ਉਹਨਾਂ ਨੇ ਇੱਕ ਵਧੀਆ ਸੋਚ ਰੱਖ ਕੇ ਵੀ ਅਸੀਂ ਨਗਰ ਵਾਸਤੇ ਕੁਛ ਨਾ ਕੁਛ ਕਰਨਾ ਆ।
ਹੂੰ, ਹੂੰ,
ਅਸੀਂ ਤਾਂ ਇਹ ਗੱਲ ਬਿਲਕੁਲ ਸੋਚੀ ਨਹੀਂ ਵੀ ਇੰਨੇ ਟਾਈਮ ਵਿੱਚ ਇੰਨਾ ਵਧੀਆ ਹੋ ਜਾਊਗਾ।
ਪਹਿਲਾਂ ਕਿੱਦਾਂ ਦੇ ਹਾਲਾਤ ਸੀਗੇ ਸਰਪੰਚ ਸਾਹਿਬ ਇੱਥੇ?
ਪਹਿਲਾਂ ਤੇ ਇੱਥੇ ਜੇਕਰ ਸ਼ਮਸ਼ਾਨ ਘਾਟ ਵਿੱਚ ਆਉਣਾ ਹੋਵੇ, ਜਦੋਂ ਆਉਂਦੇ ਸੀ ਕੋਈ ਮਤਲਬ ਪ੍ਰਾਣੀ ਨੂੰ ਲੈ ਕੇ, ਪਹਿਲਾਂ ਪੰਜ ਚਾਰ ਬੰਦੇ ਲਾ ਕੇ ਸਫਾਈ ਕਰਾਉਣੀ ਪੈਂਦੀ, ਲੱਗਦਾ ਹੀ ਨਹੀਂ ਵੀ ਸ਼ਮਸ਼ਾਨ ਘਾਟ ਹੈ।
ਹਾਂ। ਹੂੰ। ਹਾਂ। ਸ਼ਮਸ਼ਾਨ ਘਾਟ ਜਦੋਂ ਸੰਸਕਾਰ ਕੋਈ ਕਰਨਾ, ਪਹਿਲਾਂ ਸਫਾਈ ਕਰਾਓ।
ਬਹੁਤ ਜ਼ਿਆਦਾ ਜੀ ਸਫਾਈ ਦੀ ਬਹੁਤ ਲੋੜ ਪੈਂਦੀ ਸੀ।
ਹੁਣ ਤਾਂ ਮੈਨੂੰ ਲੱਗਦਾ ਜੇ ਲੋਕੀ ਲੰਘਦੇ ਰੋਡ ਤੋਂ ਭੁਲੇਖਾ ਪੈਂਦਾ ਪੂਰਾ ਵੀ ਇਹ ਸ਼ਾਇਦ ਕਿਸੇ ਨੇ ਕੋਠੀ ਪਾਈ ਹੈ।
ਭਾਜੀ, ਇਹ ਲੱਗਦਾ ਹੀ ਨਹੀਂ ਸ਼ਮਸ਼ਾਨ ਘਾਟ ਤੇ ਆਲੀਸ਼ਾਨ ਬੰਗਲੇ ਬਣਾਤਾ।
ਹਾਂ।
ਇਹ ਉਹਨਾਂ ਦੀ ਬਦੌਲਤ, ਸਰਦਾਰ ਸਤਪਾਲ ਸਿੰਘ ਦੀ ਬਦੌਲਤ ਹੈਗਾ ਜੀ।
ਮੈਂ ਚਾਹੂੰਗਾ ਥੋੜਾ ਜਿਹਾ ਦਿਖਾਈਏ ਅੰਦਰਲੇ ਦ੍ਰਿਸ਼ ਜ਼ਰੂਰ, ਕੈਮਰਾਮੈਨ ਨੂੰ ਕਹੂੰਗਾ ਦਿਖਾਇਓ ਵੀ ਕਿਸ ਤਰੀਕੇ ਦੇ ਨਾਲ ਇੱਕਦਮ ਹਰਿਆ ਭਰਿਆ, ਫੁੱਲ ਬੂਟੇ ਇੱਕਦਮ ਸ਼ਾਨਦਾਰ ਔਰ ਮੇਨਟੇਨ ਨੇ ਸਾਰੇ, ਔਰ ਅ, ਰੰਗ ਬਰੰਗਾ ਥੱਲੇ ਸਲੈਪਾਂ ਪਾਈਆਂ ਹੋਈਆਂ ਨੇ। ਔਰ ਜਿਹੜੀ ਸਭ ਤੋਂ ਮੈਨੂੰ ਲੱਗਦਾ ਵੀ ਜ਼ਿੰਦਗੀ ਦਾ ਸਰਪੰਚ ਸਾਹਿਬ ਆਖਰੀ ਸਟੇਸ਼ਨ ਹੀ ਹੈ ਇਹ, ਜਿੱਥੇ ਬੰਦੇ ਦਾ ਫਿਰ ਸਾਰਾ ਸਫ਼ਰ ਇੱਕਦਮ ਖਤਮ ਹੋ ਜਾਂਦਾ। ਇਹ ਬੜਾ ਸ਼ਾਨਦਾਰ ਬਣਾਇਆ, ਪੱਥਰ ਮਹਿੰਗਾ ਲਾਇਆ ਇਹਦੇ ਉੱਤੇ।
ਬਹੁਤ ਜ਼ਿਆਦਾ ਮਹਿੰਗਾ ਜੀ।
ਹੂੰ ਹਾਂ।
ਜਿਹੜੀਆਂ ਇੱਟਾਂ ਹੈ ਨਾ ਇਹਤੇ, ਜਿਹੜੀ ਭੱਠੀ ਬਣਾਈ ਹੋਈ ਹੈ, ਇਹਦੇ ਵਿੱਚ ਇੱਕ ਤੇ ਬਾਲਣ ਵੀ ਬਹੁਤ ਘੱਟ ਲੱਗਦਾ ਤੇ ਮਤਲਬ ਪ੍ਰਾਣੀ ਦਾ ਜਿਹੜਾ ਨਾ ਵਧੀਆ ਤਰੀਕੇ ਨਾਲ ਸੰਸਕਾਰ ਹੋ ਜਾਂਦਾ ਹੈ ਜੀ।
ਹਾਂ। ਹਾਂ। ਅੱਛਾ ਜੀ।
ਮਤਲਬ ਇੱਟਾਂ ਵੀ ਸਪੈਸ਼ਲ ਆਈਆਂ ਜੀ ਇੱਥੇ।
ਅੱਛਾ।
ਹਾਂਜੀ, ਬਿਲਕੁਲ ਸਪੈਸ਼ਲ ਇੱਟਾਂ ਆਈਆਂ ਹੋਈਆਂ।
ਠੀਕ ਹੈ।
ਇਹ ਭੱਠੀ ਦੇ ਨਾਲ ਨਾਲ ਤੁਸੀਂ ਜਿਹੜੇ ਥੱਲੇ ਫਲੋਰ ਦੇਖ ਰਹੇ ਹੋ, ਫਲੋਰ ਵਿੱਚ ਵੀ ਸਰੀਆ ਪਾ ਕੇ ਬਣਾਇਆ ਗਿਆ ਜੀ।
ਹਾਂ। ਹਾਂ ਹਾਂ। ਹਾਂ। ਅੱਛਾ।
ਪਹਿਲਾਂ ਸਰੀਆ ਪਾਇਆ ਗਿਆ ਵਧੀਆ ਤਰੀਕੇ ਨਾਲ, ਮਤਲਬ ਇਹ ਚੀਜ਼ ਜਿਹੜੀ ਹੈ ਲੰਬੇ ਟਾਈਮ ਤੱਕ ਚੱਲੂਗੀ ਜੀ।
ਹਾਂ। ਹਾਂ। ਹੂੰ ਹੂੰ ਆ ਮੈਂ ਦੇਖ ਰਿਹਾ, ਦੇਖੋ ਕਿੰਨਾ ਇੰਨਾ ਦਾ ਮੈਨੂੰ ਲੱਗਦਾ ਮਹਿੰਗਾ ਪੱਥਰ ਅਸੀਂ ਘਰਾਂ 'ਚ ਨਹੀਂ ਲਾਈਦਾ ਜਿਹੜਾ ਸ਼ਮਸ਼ਾਨ ਘਾਟ ਚ ਲਾਤਾ।
ਹਾਂਜੀ, ਨਹੀਂ ਲਾਏ, ਉਹਨਾਂ ਦੀ ਸੋਚ ਹੀ ਹੈ ਜੀ ਸਰਦਾਰ ਸਤਪਾਲ ਸਿੰਘ, ਜਿਹੜੀ ਚੀਜ਼ ਬਣਾਉਣੀ ਹੈ ਜੀ ਟੋਪ ਕਲਾਸ ਬਣਾਉਣੀ।
ਹਾਂ।
ਇੱਕ ਤੇ ਇਹਨਾਂ ਨੇ ਸ਼ਮਸ਼ਾਨ ਘਾਟ ਬਣਾਇਆ ਜੀ ਪਚਾਸੀ ਲੱਖ ਦੀ ਲਾਗਤ ਨਾਲ।
ਹਾਂ ਹਾਂ।
ਦੂਸਰੇ ਨਾਲ ਗੁਰੂ ਘਰ ਵਿੱਚ ਬਹੁਤ ਯੋਗਦਾਨ ਪਾਇਆ ਜੀ।
ਅੱਛਾ।
ਗੁਰੂ ਘਰ ਵਿੱਚ ਗੁਰਦੁਆਰੇ ਦੀ ਮੁਕੰਮਲ ਕੰਪਲੀਟ ਤਿਆਰੀ ਕਰਾਈ ਹੈ, ਇਕਵੰਜਾ ਲੱਖ ਰੁਪਏ ਉੱਥੇ ਲਾਈ ਹੈ ਨਾ।
ਅੱਛਾ।
ਉਸ ਤੋਂ ਬਾਅਦ ਇਹ ਗੁਰੂ ਘਰ ਦੇ ਵਜ਼ੀਰ ਵਾਸਤੇ ਜੋ ਮਤਲਬ ਰਿਹਾਇਸ਼ ਹੈ, ਉਸ ਵਿੱਚ ਕੋਈ ਲਗਭਗ ਚਾਲੀ ਪੰਤਾਲੀ ਲੱਖ ਰੁਪਏ ਦੀ ਕੋਠੀ ਤਿਆਰ ਕਰ ਦਿੱਤੀ ਹੈ ਜੀ।
ਹੂੰ ਹੂੰ ਹਾਂ। ਗੁਰੂ ਘਰ ਦੇ ਵਜ਼ੀਰ ਨੂੰ?
ਉਹ ਵੀ ਹਾਂਜੀ ਹਾਂਜੀ, ਉਹ ਵੀ
ਵਾਹ ਜੀ ਵਾਹ, ਅੱਜ ਕੱਲ੍ਹ ਤਾਂ ਬ- ਪਾਠੀਆਂ ਨੂੰ ਰੇਹੜੀ ਜਾਂਦੇ ਪਿੰਡਾਂ 'ਚੋਂ ਪਾਠ ਕਰਾ ਕਰਾ ਕੇ।
ਉਹ ਵੀ ਇੱਕ ਦੇਖਣ ਯੋਗ ਹੈਗੀ ਕਿਤੇ ਤੁਹਾਨੂੰ ਮੌਕਾ ਲੱਗੇ।
ਹੂੰ ਮੈਂ ਦੇਖ ਰਿਹਾ ਭਾਜੀ, ਅ, ਬ- ਸਰਪੰਚ ਸਾਹਿਬ, ਅ, ਬਾਲਣ ਬੁਲਣ ਦਾ ਪੂਰਾ ਬੰਦੋਬਸਤ ਹੈ। ਚਲੋ ਮਹਾਰਾਜ ਕਰੇ ਸਾਰਿਆਂ ਨੂੰ ਲੰਮੀਆਂ ਉਮਰਾਂ ਮਿਲਣ, ਪਰ ਜਦੋਂ ਲੋੜ ਪੈਂਦੀ ਹੈ ਤਾਂ ਇੱਥੋਂ ਸਾਰਾ ਕੁਝ ਉਪਲਬਧ ਕਰਾਉਣੀ।
ਇੱਥੋਂ ਇੱਥੋਂ ਸਾਰਾ ਕੁਛ ਉਪਲਬਧ ਹੁੰਦਾ ਜੀ, ਜੋ ਵੀ ਹੈ ਬਾਲਣ ਦੀ ਹਾਂਜੀ ਸੇਵਾ ਇੱਥੋਂ ਚੱਲਦੀ ਹੈ ਜੀ।
ਅੱਛਾ। ਹੂੰ।
ਜੋ ਕਿਸੇ ਦੀ ਸਰਧਾ ਭਾਵਨਾ ਹੋਵੇ ਕੋਈ ਦੇ ਸਕਦਾ, ਠੀਕ ਹੈ, ਨਹੀਂ ਆਪਣੇ ਹਿਸਾਬ ਨਾਲ ਜੋ ਵੀ ਚੱਲਦਾ ਇੱਥੋਂ ਚੱਲਦਾ ਸਾਰਾ।
ਅੱਛਾ, ਜਦੋਂ ਇਹ ਬਣਦਾ ਸੀ ਸਰਪੰਚ ਸਾਹਿਬ, ਉਦੋਂ ਉਹ ਫਿਰ ਪੁੱਛਦੇ ਰਹਿੰਦੇ ਸੀ, ਦੇਖਦੇ ਰਹਿੰਦੇ ਸੀਗੇ ਵੀ ਕਿਸ ਤਰੀਕੇ ਦੀ ਤਿਆਰੀ ਹੈ, ਕਿਤੇ ਪੱਥਰ ਮਾੜਾ ਨਾ ਲੱਗ ਜਾਏ, ਜਾਂ ਪੂਰਾ ਫਿਕਰ ਕਰਦੇ ਸੀ ਬਾਹਰ ਰਹਿੰਦੇ ਵੀ?
ਸਾਰੀ ਪਲੈਨਿੰਗ ਉਹਨਾਂ ਦੀ ਜੀ।
ਹੂੰ।
ਬੱਚੇ ਉਹਨਾਂ ਦੇ ਪੜ੍ਹੇ ਲਿਖੇ ਆ, ਬਾਹਰ ਇੰਜੀਨੀਅਰ ਹੈ ਬੱਚਾ, ਉਹਨਾਂ ਨੇ ਇਹ ਸੋਚ ਕੇ ਬਣਾਇਆ ਵਧੀਆ ਤਰੀਕੇ ਨਾਲ ਕਿ ਮਤਲਬ ਵਧੀਆ ਅਸੀਂ ਬਣਾਉਣਾ ਹੈ ਤੇ ਵਧੀਆ ਬਣਾਉਣਾ ਜੀ।
ਹਾਂ। ਹੂੰ।
ਮਤਲਬ ਹਰ ਇੱਕ ਚੀਜ਼ ਪੱਥਰ ਤੱਕ ਕੋਸਟਲੀ ਲਿਆਂਦਾ ਗਿਆ।
ਹੂੰ। ਅੱਛਾ ਜੀ।
ਇੱਕ ਇੱਕ ਚੀਜ਼ ਉਹਨਾਂ ਨੂੰ ਨੌਲੇਜ ਹੁੰਦੀ ਹੈ, ਇੱਕ ਇੱਕ ਹਰ ਰੋਜ਼ ਉਹ ਦੇਖਦੇ ਸੀ ਜੀ।
ਅੱਛਾ ਜੀ।
ਹਰ ਚੀਜ਼ ਦੇ ਠੇਕੇਦਾਰ ਜਿਹੜਾ ਸੀਗਾ ਉਹਨੂੰ ਸਾਰੀ ਗੱਲਬਾਤ ਉਹਨਾਂ ਕਰਨੀ, ਕੀ ਚੀਜ਼ ਲੱਗਣੀ ਸਾਡੇ, ਕੀ ਨਹੀਂ ਲੱਗਣੀ, ਇਹ ਸਾਰਾ ਕੁਛ ਉਹ ਆਪ ਦੇਖਦੇ ਸੀ।
ਹਾਂ। ਹੂੰ।
ਮਤਲਬ ਟੋਪ ਕਲਾਸ ਹੈ, ਜਿੱਦਾਂ ਆਪਾਂ ਘਰਾਂ 'ਚ ਲਾਈਦਾ ਨਾ, ਉਸ ਤੋਂ ਵੀ ਕਈ ਵਾਰ ਸੋਚ ਉੱਪਰ ਲੈ ਕੇ ਵੀ ਵਧੀਆ ਚੀਜ਼ ਲਾਣੀ ਹੈ, ਮਤਲਬ ਕੋਈ ਕਮੀ ਪੇਸ਼ੀ ਨਾ ਰਹੇ।
ਹਾਂ। ਹੂੰ। ਮੈਂ ਦੇਖ ਰਿਹਾ ਜਿੱਥੇ ਆਪਾਂ ਡੈੱਡ ਬੋਡੀ ਲਿਆ ਕੇ ਰੱਖਦੇ ਆ, ਉਹ ਕਿੱਡਾ ਸ਼ਾਨਦਾਰ, ਕਿੰਨਾ ਸਫਾਈ। ਨਹੀਂ ਤੇ ਮੈਂ ਦੇਖਿਆ ਉਹਦੇ ਆਲੇ ਦੁਆਲੇ ਲਗਭਗ ਕਦੀ ਵੀ ਇੰਨਾ ਸਾਫ਼ ਨਹੀਂ ਦੇਖਿਆ, ਔਰ ਬਹੁਤ ਹੀ ਸ਼ਾਨਦਾਰ ਪੱਥਰ, ਬਹੁਤ ਸ਼ਾਨਦਾਰ ਪਲੇਟਾਂ ਇਹਦੇ ਉੱਤੇ ਲਗਾਈਆਂ ਗਈਆਂ ਨੇ।
ਇਹ ਪੱਥਰ ਬਹੁਤ ਕੋਸਟਲੀ ਹੈ ਜੀ।
ਅੱਛਾ।
ਅਸੀਂ ਘਰ ਲਾਉਣ ਲੱਗੇ ਵੀ ਸੋਚਦੇ ਕਿ ਯਾਰ ਘਰ ਲਾਉਣਾ ਹੋਵੇ ਨਾ, ਉਹਦੇ ਵਾਸਤੇ ਸਾਨੂੰ ਸੋਚਣਾ ਪਊ, ਪਰ ਉਹਨੇ ਇਹ ਗੱਲ ਸੋਚੀ ਨਹੀਂ ਵੀ ਜਿਹੜੀ ਚੀਜ਼ ਬਣੀ ਟੋਪ ਕਲਾਸ ਹੀ ਬਣਾਈ ਜਾਣ।
ਹਾਂ। ਹਾਂ। ਹੂੰ ਹੂੰ।
ਹਾਂਜੀ, ਹਰ ਚੀਜ਼ ਵਧੀਆ। ਅੱਜ ਉਹਨਾਂ ਦੇ ਦੇਸ਼ਾਂ ਵਿਦੇਸ਼ਾਂ ਵਿੱਚ ਸਾਡੇ ਕੋਲ ਹੋਰ ਵੀ ਕਈ ਜਾਂਦੇ ਪੱਤਰਕਾਰ ਦੇਖ ਕੇ ਗਏ ਆ ਜੀ, ਵੀਡੀਓ ਚੜਾਈਆਂ ਉਹਨਾਂ।
ਹਾਂ। ਹਾਂ, ਮੈਂ ਦੇਖਿਆ ਫੁੱਲ ਬੂਟੇ ਇੱਕਦਮ ਮੇਨਟੇਨ ਨੇ ਜੀ। ਫਿਰ ਇਹਦੀ ਸੇਵਾ ਸੰਭਾਲ ਕੌਣ ਦੇਖਦਾ ਜੀ ਫਿਰ?
ਦੇਖੋ ਜੀ, ਸਾਰਾ ਉਹਨਾਂ ਕੰਪਲੀਟ ਕਰਾ ਕੇ ਸਾਡੇ ਨਗਰ ਦੇ ਪਤਵੰਤੇ ਸੱਜਣਾ ਨੂੰ ਉਹਨਾਂ ਨੇ ਸਾਡੇ ਸਪੁਰਦ ਕਰਤਾ, ਚਾਬੀਆਂ ਦਿੱਤੀਆਂ ਵੀ ਆ ਤੁਸੀਂ ਲਓ ਹੁਣ ਇਹ ਸਾਂਭ ਸੰਭਾਲ।
ਹਾਂ। ਹਾਂ। ਅੱਛਾ ਜੀ।
ਅਗਰ ਹੋਰ ਵੀ ਕਿਤੇ ਲੋੜ ਪੈਂਦੀ ਹੈ ਤੇ ਸਾਡੀ ਉਹ ਮਦਦ ਤਤਪਰ ਮਤਲਬ ਮਦਦ ਸਾਡੀ ਉਹ ਕਰਦੇ ਰਹਿੰਦੇ ਆ ਜੀ।
ਹਾਂ। ਬੈਠਣ ਵਾਸਤੇ ਬੜੇ ਸ਼ਾਨਦਾਰ ਬੈਂਚ ਨੇ ਜੀ, ਇਹਦੇ ਉੱਤੇ ਵੀ ਪੱਥਰ ਪ੍ਰੋਪਰ, ਮਤਲਬ ਪੱਥਰ ਲਾਇਆ, ਖਾਨਾ ਪੂਰਤੀ ਵਾਲਾ ਕੰਮ ਕੋਈ ਨਹੀਂ ਵੀ ਸੀਮੈਂਟ ਪਾ ਕੇ ਛੱਡ ਦਿਓ।
ਜੀ ਨਹੀਂ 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 ਨਹੀਂ, ਕੋਈ ਖਾਨਾ ਪੂਰਤੀ ਨਹੀਂ ਕੀਤੀ ਜੀ।
ਹੂੰ।
ਇੱਥੇ ਆਫਿਸ ਵੀ ਬਣਿਆ ਹੋਇਆ ਇੱਕ।
ਅੱਛਾ, ਕਿਆ ਬਾਤ ਹੈ, ਠੀਕ ਹੈ।
ਹਾਂਜੀ ਹਾਂਜੀ ਬਿਲਕੁਲ, ਕਿਸੇ ਵਾਸਤੇ ਤੁਸੀਂ ਦੇਖ ਹੀ ਲਓ ਆਪ, ਇੱਧਰ ਮਾਰੋ, ਮੈਂ ਕੈਮਰਾਮੈਨ ਕਹਾਂ ਦੇਖੋ ਇੱਕ ਵਾਰ ਦੇਖੋ ਇੱਧਰ।
ਆ ਆ ਇੱਧਰ ਝਾਤੀ ਮਰਾਇਓ ਇੱਕ ਵਾਰੀ, ਮੈਨੂੰ ਲੱਗਦਾ ਵੀ ਇਦਾਂ ਦੀਆਂ ਲੌਬੀਆਂ ਬਹੁਤ ਮਹਿੰਗੇ ਘਰ ਬਣਦੇ ਹੋਣਗੇ, ਉਹਨਾਂ ਦੇ ਵਿੱਚ ਇਸ ਤਰੀਕੇ ਦੀਆਂ ਲੌਬੀਆਂ ਹੁੰਦੀਆਂ ਹੋਣਗੀਆਂ ਵੀ ਜਿੱਥੇ ਪੱਥਰ ਦੇ ਵਿੱਚ, ਪਲੇਟਾਂ ਦੇ ਵਿੱਚ ਕੋਈ ਕਸਰ ਛੱਡੀ ਨਹੀਂ ਡਿਜ਼ਾਈਨ ਵਾਲੀ। ਜਾਂ ਇਸੇ ਲੱਗਦਾ ਮੈਨੂੰ ਸਰਪੰਚ ਸਾਹਿਬ ਭੁਲੇਖਾ ਖਾਂਦੇ ਲੋਕ, ਕਦੇ ਆਉਂਦੇ ਇਦਾਂ ਪੁੱਛਣ ਵੀ ਇਹ ਕੀ ਹੈਗਾ ਇੱਥੇ?
ਬਹੁਤ ਜੀ ਬਹੁਤ ਲੰਘਦੇ ਵੜਦੇ ਪਾਰੋਂ ਗੁਰਦਾਸਪੁਰ ਡਿਸਟ੍ਰਿਕਟ 'ਚੋਂ ਆਉਂਦੇ, ਕਈ ਹੋਰ ਵੀ ਲੰਘਦੇ ਜਿਹੜੇ ਰਾਹੀ, ਉਹ ਵੀ ਪੁੱਛਦੇ ਕੀ ਹੈ ਯਾਰ।
ਹਾਂ ਹਾਂ
ਮਤਲਬ ਇਹ ਹੁਣ ਵੈਸੇ ਵੀ ਮੀਡੀਆ ਰਾਹੀਂ ਕਾਫੀ ਦੂਰ ਤੱਕ ਚਲਾ ਗਿਆ।
ਹਾਂ ਹਾਂ
ਮਤਲਬ ਹਰ ਚੀਜ਼ ਨੂੰ ਵਧੀਆ ਦੇਖ ਕੇ ਉਹਨਾਂ ਬਣਾਇਆ, ਕੋਈ ਚੀਜ਼ 'ਚ ਕਮੀ ਪੇਸ਼ੀ ਨਹੀਂ ਛੱਡੀ।
ਹੂੰ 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 ਇੱਧਰ ਵੀ ਟੂਟੀਆਂ ਦਾ ਪਾਣੀ ਦਾ ਬੰਦੋਬਸਤ ਪੂਰਾ ਪ੍ਰੋਪਰ ਹੈਗਾ ਜੀ।
ਅੱਗੇ ਸਾਡੇ ਨਗਰ ਨਾਲ ਵੀ ਬਹੁਤ ਪਾਣੀ, ਹਾਂਜੀ ਪਾਣੀ ਦਾ ਸਾਡੇ ਨਗਰ ਦੇ ਜਿਹੜੇ ਪਤਵੰਤੇ ਸੱਜਣ ਹੈਗੇ ਆ, ਜਿਹਨਾਂ ਨੂੰ ਸਪੁਰਦ ਕੀਤਾ ਹੈਗਾ, ਸਾਡਾ ਸਾਡਾ ਨਗਰ ਵੀ ਸਾਥ ਦਿੰਦਾ ਇਹਦੇ ਵਿੱਚ।
ਹਾਂ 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 ਇੱਕ ਬੀਬੀਆਂ ਵਾ।
ਪੂਰਾ ਦੇਖੋ ਆਹ ਦੇਖੋ ਸਾਫ਼ ਸਫਾਈ ਦੇਖੋ ਕਿੰਨੀ ਹੈਗੀ ਹੈ, ਬਿਲਕੁਲ ਸਾਫ਼ ਸਫਾਈ ਕਰਕੇ ਰੱਖਦੇ ਆ।
ਹਾਂ ਹਾਂ ਬਿਲਕੁਲ ਬਿਲਕੁਲ। ਹਾਂ।
ਕੋਈ ਕਮੇਟੀ ਬਣਾ ਦਿੱਤੀ ਗਈ ਇੱਕ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ ਹਾਂਜੀ ਕਮੇਟੀ।
ਇੱਕ ਪਾਸੇ ਬੀਬੀਆਂ ਲਈ, ਇੱਕ ਪਾਸੇ ਬੰਦਿਆਂ ਵਾਸਤੇ ਹੈਗਾ, ਤੇ ਇੱਧਰਲੇ ਪਾਸੇ ਆਫਿਸ ਹੈ।
ਜੀ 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 ਇਹ
ਇੱਦਾਂ ਦਾ ਆਫਿਸ ਤਾਂ ਮੈਨੂੰ ਲੱਗਦਾ ਸਰਕਾਰੀ ਕਿਸੇ ਦਸੂਹੇ ਦੇ ਵਿੱਚ ਕਿਸੇ ਦਫ਼ਤਰ ਦਾ ਨਹੀਂ ਹੋਣਾ ਜਿੱਦਾਂ ਤੁਸੀਂ ਆਪਣੇ ਸ਼ਮਸ਼ਾਨ ਘਾਟ 'ਚ ਬਣਾਇਆ।
ਨਹੀਂ ਦੇਖੋ ਜੀ, ਉਹਨਾਂ ਦੀ ਸੋਚ ਹੀ ਹੈ। ਹਾਂਜੀ ਹਾਂਜੀ ਤੁਸੀਂ ਕਿਤੇ ਗੁਰੂ ਘਰ ਦੇਖੋ, ਸਾਡਾ ਵੀ ਬਹੁਤ ਵਧੀਆ ਬਣਿਆ ਹੋਇਆ ਜੀ।
ਅੱਛਾ ਜੀ, ਕਿਆ ਬੜੀ ਚੰਗੀ ਗੱਲ ਆ, ਟਾਈਲਾਂ ਟੂਲਾਂ ਪ੍ਰੋਪਰ, ਸਫਾਈ ਪ੍ਰੋਪਰ ਹੈ।
ਹਾਂਜੀ ਹਾਂਜੀ
ਅੱਛਾ ਸਰਪੰਚ ਸਾਹਿਬ।
ਅਸੀਂ ਜਦੋਂ ਬਣਾਉਣ ਲੱਗੇ ਸੀ, ਅਸੀਂ ਕਹਿੰਦੇ ਵੀ ਥੱਲੇ ਕਰਨ ਦੀ ਕੀ ਲੋੜ ਹੈ, ਪਰ ਉਹਨਾਂ ਦੀ ਸੋਚ ਸੀ ਕਿ ਇਹ ਚੀਜ਼ ਬੈਠੇ ਨਾ ਕਦੀ ਵੀ।
ਹੂੰ ਹਾਂ ਹਾਂ
ਥੱਲੇ ਉਹਨਾਂ ਕੰਕਰੀਟ ਪਾ ਕੇ, ਸਰੀਆ ਪਾ ਕੇ, ਸਲੈਬ ਮੋਟੀ ਪਾ ਕੇ, ਉਸ ਤੋਂ ਬਾਅਦ ਲੋਕ ਟੈਲ ਲੱਗੀ।
ਅੱਛਾ ਜੀ। ਅੱਛਾ ਜੀ।
ਦੇਖੋ ਕਦੀ ਵੀ ਇੱਥੇ ਨਾ ਘਾਹ ਹੋ, ਕੁਛ ਕੁਛ ਨਹੀਂ ਹੋਊਗਾ ਜੀ।
ਹੂੰ ਹੂੰ
ਸਾਰੀ ਇੱਧਰ ਟੈਂਕੀ ਵਧੀਆ ਬਣਾਈ, ਟੈਂਕੀ ਵਗੈਰਾ।
ਹਾਂ, ਅੱਛਾ, ਇਹ ਵਾਟਰ ਟੈਂਕ ਜਿਹੜਾ ਹੈਗਾ ਇਹ ਵੀ ਪ੍ਰੋਪਰ ਉੱਪਰ, ਐ ਨਹੀਂ ਵੀ ਕਿਸੇ ਵੀ ਛੱਤ ਦੇ ਉੱਤੇ ਰੱਖ ਦਿੱਤਾ, ਇਹਦੇ ਵਾਸਤੇ ਵੀ ਪ੍ਰੋਪਰ ਡਿਜ਼ਾਈਨ ਜਿਹੜਾ ਉਹ ਕੀਤਾ ਹੋਇਆ।
ਹਾਂਜੀ, ਵਾਟਰ ਜੀ ਜੀ ਬਹੁਤ ਬਹੁਤ ਹਾਂਜੀ,
ਅੱਛਾ, ਜਿੱਦਾਂ ਸਾਰੇ ਦਾ ਸਾਰਾ ਪੈਸਾ ਉਹਨਾਂ ਨੇ ਖਰਚਿਆ ਜੀ?
ਸਾਰਾ ਕੰਪਲੀਟ ਕੰਪਲੀਟ।
ਅੱਛਾ, ਤੇ ਕਦੇ ਉਹ ਉਹ ਆਪ ਨਹੀਂ ਮਤਲਬ ਉਹ ਆਏ ਮੋਹਰੇ ਵੀ ਮੈਂ ਦੱਸਾਂ?
ਹਾਂਜੀ ਹਾਂਜੀ ਬਹੁਤ
ਅੱਜ ਤਾਂ ਲੋਕੀ ਮੈਨੂੰ ਲੱਗਦਾ ਵੀ ਕਿਤੇ ਦੋ ਹਜ਼ਾਰ ਵੀ ਦੇ ਦੇਣ, ਕਹਿੰਦੇ ਵੀ ਪੱਥਰ ਤੇ ਨਾਮ ਮੇਰਾ ਹੋਣਾ ਚਾਹੀਦਾ।
<laughs> ਇੱਦਾਂ ਦੀ ਕੋਈ ਗੱਲ ਪਤਾ ਨਹੀਂ, ਕਿਉਂਕਿ ਉਹਨਾਂ ਦੀ ਸੋਚ ਹੀ ਵਧੀਆ ਸੋਚਦੇ ਸੀ ਪਿੰਡ ਬਾਰੇ, ਹੁਣ ਵਧੀਆ ਸੋਚਿਆ ਅੱਜ ਹੁਣ ਵੀ ਤੇ ਕਰਦੇ ਰਹਿੰਦੇ ਆ ਜੀ।
ਹਾਂ ਹਾਂ ਹਾਂ।
ਹੁਣ ਵੀ ਕੋਈ ਚੀਜ਼ ਕੁਛ ਹੋਰ ਵੀ ਕਿਤੇ ਕੰਮ ਕਰਨਾ ਪਵੇ, ਉਹਦੇ ਵਾਸਤੇ ਵੀ ਕਹਿੰਦੇ ਆ, ਫੋਨ ਵੀ ਆਉਂਦੇ ਉਹਨਾਂ ਦੇ ਕਿ ਤੁਸੀਂ ਕੋਈ ਹੋਰ ਨਗਰ ਵਿੱਚ ਕੋਈ ਕਾਰਜ ਕਰਨਾ ਸਾਨੂੰ ਦੱਸੋ, ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਦੇ ਆ।
ਅੱਛਾ। ਹਾਂ ਹਾਂ ਹੂੰ ਹੂੰ ਪਿੰਡ ਦੇ ਹੋਰ ਵੀ ਮੋਤਬਾਰ ਸੱਜਣ ਹੈਗੇ ਨੇ।
ਅਸੀਂ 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 ਬਤੌਰ ਸਰਪੰਚ ਹੋਣ ਦੇ ਨਾਤੇ ਅਸੀਂ ਇਹ ਅਸੀਂ ਪਿੰਡ ਦਾ ਵਿਕਾਸ ਤੇ ਕਰਾਉਣਾ।
ਹਾਂ ਹਾਂ।
ਮੇਰੀ ਉਹਨਾਂ ਨਾਲ ਗੱਲਬਾਤ ਵੀ ਹੋਈ ਹੈ, ਕਹਿੰਦੇ ਵਿਕਾਸ ਦੇ ਨਾਲ ਨਾਲ ਕਿਤੇ ਮੇਰੀ ਲੋੜ ਪੈਂਦੀ ਹੈ, ਸਰਦਾਰ ਸਤਪਾਲ ਸਿੰਘ ਯੂ ਐਸ ਵਾਲਿਆਂ ਨੇ ਕਿਹਾ ਹੋਇਆ, ਮੇਰੀ ਲੋੜ ਪੈਂਦੀ ਹੈ ਪਿੰਡ ਦੇ ਵਿਕਾਸ ਵਾਸਤੇ, ਮੈਂ ਤੁਹਾਡਾ ਸਾਥ ਦੇਵਾਂਗਾ ਪੂਰਾ ਜੀ।
ਅੱਛਾ ਜੀ। ਹਾਂ ਹਾਂ। ਅੱਛਾ, ਇੱਕ ਗੱਲ ਹੋਰ ਚੰਗੀ ਹੈ, ਜਦੋਂ ਇੰਨੀ ਵੱਡੀ ਵੀ ਰਕਮ ਦੇਖ ਕੇ ਤੇ ਪਿੰਡ ਦੇ ਵਿੱਚ ਵੈਸੇ ਲੱਤਾਂ ਖਿੱਚਣ ਵਾਲੇ ਬੜੇ ਖੜੇ ਹੋ ਜਾਂਦੇ ਹੋਣੇ, ਇੱਥੇ ਫਿਰ ਪਿੰਡ ਪੂਰਾ ਇਕਜੁੱਟ ਹੋ ਕੇ ਸਾਰਿਆਂ ਨੇ ਸਾਂਝਾ ਕੰਮ ਕਰਾਇਆ ਨਾਲ ਜੀ।
ਬਿਲਕੁਲ ਬਿਲਕੁਲ ਜੀ ਬਿਲਕੁਲ। ਦੇਖੋ ਉੱਥੇ ਬੈਠੇ, ਇੱਥੇ ਸਾਰੇ ਨਗਰ ਨਾਲ ਕਰਾਇਆ ਜੀ,
ਹਾਂ। ਹੂੰ
ਦੇਖੋ ਜੀ, ਇਹ ਸਬੂਤ ਹੈ,
ਕਿਉਂਕਿ
ਹਾਂ
ਸਰਬਸੰਮਤੀ ਦਾ ਸਬੂਤ ਹੈ ਇੱਕ ਵੀ ਪਿੰਡ ਦਾ ਏਕਾ ਇੱਕ।
ਹਾਂ
ਇਹ ਤੁਹਾਡੀ ਗੱਲ ਦਾ ਜਵਾਬ ਆ ਵੀ ਇੱਕ ਪਿੰਡ ਵਿੱਚ ਸਰਪੰਚ ਦੀ ਸਰਬਸੰਮਤੀ ਹੋਈ ਹੈ ਤੇ ਇਹ ਗੱਲ ਦਾ ਸਬੂਤ ਹੈ ਕਿ ਸਾਡੇ ਪਿੰਡ ਦਾ ਏਕਾ, ਸਾਡਾ ਪਰਿਵਾਰ ਹੈ ਸਾਰਾ ਪਿੰਡ ਸਾਡਾ।
ਜੀ। ਹਾਂ, ਬਿਲਕੁਲ, ਬ- ਬੜੀ ਚੰਗੀ ਗੱਲ ਹੈ ਜੀ ਇਹ।
ਬਹੁਤ ਵਧੀਆ ਗੱਲ ਹੈ ਜੀ, ਬੜੀ ਵਧੀਆ ਸੋਚ ਹੈ। ਇੱਕ ਉਹ ਵਿਦੇਸ਼ ਬੈਠੇ ਦੇਖੋ ਨਾ ਜੀ, ਸਾਡੇ ਪਿੰਡ ਨਾਲ ਲਗਾਓ ਹੈ,
ਹੂੰ ਹੂੰ ਹੂੰ
ਕੋਈ ਜੰਪਲ ਇੱਥੇ,
ਜੰਪ ਵਾਲੇ ਇੱਥੋਂ ਦੇ, ਵਿਦੇਸ਼ ਰਹਿ ਕੇ ਵੀ ਉਹਨਾਂ ਦਾ ਇੱਥੇ ਪਿ- ਪਿੰਡ ਨਾਲ ਪਿਆਰ ਆ।
ਬਿਲਕੁਲ, ਹਾਂ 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 ਹਾਂ। ਅੱਛਾ, ਇੱਕ ਗੱਲ ਸਰਪੰਚ ਸਾਹਿਬ ਹੋਰ ਹੈ, ਕਹਿੰਦੇ ਆਪ ਤਾਂ ਉਹ ਸ਼ਹਿਰ ਚਲੇ ਗਏ ਪਰ ਪੈਸਾ ਉਹਨਾਂ ਨੇ ਪਿੰਡ ਦੇ ਵਿੱਚ ਖਰਚਤਾ, ਭਾਵੇਂ ਇੱਥੇ ਬ- ਗੇੜਾ ਲੱਗੇ, ਭਾਵੇਂ ਦੇਰ ਬਾਅਦ ਲੱਗਦਾ ਹੋਊਗਾ ਗੇੜਾ। ਤਾਂ ਇਹ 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 ਕਦੇ ਜ਼ਿਕਰ ਹੋਇਆ ਤੁਹਾਡੇ ਨਾਲ ਉਹਨਾਂ ਦਾ ਵੀ ਮਤਲਬ ਮੈਂ ਪਿੰਡ ਦੇ ਵਿੱਚ ਬੇਸ਼ੱਕ ਨਹੀਂ ਰਹਿਣਾ ਪਰ ਜੋ ਹੈਗਾ ਮੇਰਾ ਪਿੰਡ ਹੀ ਹੈ ਇੱਥੇ?
ਬਿਲਕੁਲ ਜੀ, ਇੱਥੇ ਜੰਪਲ ਹੈਗੇ ਆ ਉਹ, ਇੱਥੇ ਉਹਨਾਂ ਦੀਆਂ ਯਾਦਾਂ ਜੁੜੀਆਂ ਹੋਈਆਂ ਹੈ।
ਹੂੰ ਹੂੰ ਹੂੰ
ਉਹ ਕਹਿੰਦੇ ਮੈਂ ਪਿੰਡ ਨੂੰ ਇੱਕ ਵਧੀਆ ਦਿੱਖ ਦੇਣੀ ਹੈਗੀ।
ਹੂੰ
ਮਤਲਬ ਇਹ ਨਹੀਂ ਕਿ ਇਹ ਕੰਮ ਕਰਕੇ ਅਜੇ ਵੀ ਰੁਕ ਗਏ ਹਨ, ਅਜੇ ਵੀ ਉਹਨਾਂ ਦੇ ਵੱਲੋਂ ਮਾਇਆ ਜੋ ਜਿਸ ਕਿਸੇ ਤਰ੍ਹਾਂ ਦਾ ਵੀ ਉਹ ਸਾਰਾ ਸਹਿਯੋਗ ਮਿਲਦਾ ਪਿਆ ਪਿੰਡ ਨੂੰ ਅੱਜ ਦੀ ਡੇਟ 'ਚ ਵੀ।
ਹਾਂ, ਹੂੰ ਅੱਛਾ ਜੀ।
ਹਾਂਜੀ ਹਾਂਜੀ, ਇਹਨੂੰ ਕੰਪਲੀਟ ਹੋਣ ਤੋਂ ਬਾਅਦ ਹੋਰ ਵੀ ਮਤਲਬ ਬਹੁਤ ਜ਼ਿਆਦਾ ਸਹਿਯੋਗ ਮਿਲਦਾ ਪਿਆ ਹੈ
ਹੂੰ ਹੂੰ ਹੂੰ
ਬਾਕੀ ਪਿੰਡ ਦਾ ਵੀ ਸਹਿਯੋਗ ਹੈ,
ਪਿੰਡ ਦਾ, ਨਗਰ ਦਾ ਸਾਡੇ ਜੋ।
ਹਾਂ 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 ਅੱਛਾ ਜੀ।
ਪਿੰਡ ਨਗਰ ਦਾ ਵੀ ਬਹੁਤ ਸਹਿਯੋਗ ਹੈ, ਪਿੰਡ ਨਗਰ ਦੇ ਵੀ ਜਿਹੜਾ, ਪਰ ਉਹਨਾਂ ਦਾ ਵੱਧ ਜ਼ਿਆਦਾ ਜ਼ਿਆਦਾ ਬਹੁਤ ਜ਼ਿਆਦਾ
ਹਾਂ ਹਾਂ
ਦੇਖੋ ਨਗਰ ਨੇ ਸਾਡੇ
ਉਹਨਾਂ ਦੀ ਸੋਚ ਬਹੁਤ ਵਧੀਆ।
ਹਾਂ ਹਾਂ ਹਾਂ
ਨੇ ਸਾਡੇ ਨਗਰ ਨੇ ਇੰਨਾ ਕੁ ਸਹਿਯੋਗ ਦਿੱਤਾ ਹੈ
ਹਾਂ ਹਾਂ
ਕਿ ਮਤਲਬ ਉਹਨਾਂ ਆਪ ਇੱਥੇ ਦੇਖ ਰੇਖ, ਮਤਲਬ ਸਾਰੇ ਪਤਵੰਤੇ ਸੱਜਣ ਜੋ ਪਿੰਡ ਦੇ ਨਗਰ ਦੇ ਹੈਗੇ ਆ, ਉਹਨਾਂ ਆਪ ਇੱਥੇ ਰਹਿ ਕੇ ਸਾਰਾ ਕੰਮ ਕਰਵਾਇਆ।
ਹੂੰ ਹਾਂ ਹਾਂ ਹੂੰ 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 ਹੂੰ
ਪੈਸਾ ਉਹਨਾਂ ਦਾ ਲੱਗਾ ਸਾਰਾ ਜੀ, ਮਤਲਬ ਕੰਮ ਉਹਨਾਂ ਦਾ ਕਰਾਇਆ ਹੋਇਆ ਸਾਰਾ ਇੱਕ ਦੂਜੇ ਦੀ ਟਾਈ ਅਪ 'ਚ ਸਹਿਯੋਗ ਦੇ ਨਾਲ, ਇੱਕ ਦੂਜੇ ਦੀ ਤਾਲਮੇਲ ਨਾਲ ਸਾਰਾ ਕੰਮ ਹੋਇਆ।
ਸਹਿਯੋਗ ਦੇ ਨਾਲ, ਸਹਿਯੋਗ ਦੇ ਨਾਲ, ਠੀਕ ਹੈ।
ਇਹ ਹੈ ਕਿ ਇੱਥੇ ਕੋਈ ਨਜਾਇਜ਼ ਪੈਸਾ ਨਹੀਂ ਲੱਗਾ, ਵਧੀਆ ਚੀਜ਼ ਲੱਗੀ, ਹਰ ਚੀਜ਼ 'ਤੇ ਪੈਸਾ ਲੱਗਾ ਤੇ ਦਿਖਦਾ ਵੀ ਪਿਆ ਜੀ, ਦੇਖਦਾ ਵੀ ਪਿਆ ਜੀ।
ਹੂੰ ਉਹ ਦਿਖਦਾ ਵੀ ਪਿਆ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਇਹ 'ਚ ਕੋਈ ਸ਼ੱਕ, ਇਹ ਛੱਪੜ ਸੀ ਜੀ, ਛੱਪੜ ਸੀ, ਮੈਨੂੰ ਮਿਲਿਆ ਕਿ ਤਿੰਨ ਸਾਢੇ ਤਿੰਨ ਚਾਰ ਲੱਖ ਦੀ, ਪੰਜ ਲੱਖ ਦੀ ਮਿੱਟੀ ਪਈ ਹੋਈ ਤੇ।
ਅੱਛਾ ਜੀ। ਅੱਛਾ,
ਹਾਂਜੀ, ਸਾਰਾ ਮਤਲਬ ਕੰਪਲੀਟ ਉਹਨਾਂ ਦਾ ਕੰਮ ਹੈ।
ਠੀਕ ਹੈ, ਠੀਕ ਹੈ।
ਕੋਈ ਦੂਜੀ ਨੇ ਕਿਸੇ ਨਗਰ ਕੋਲ ਨੇ ਇਹੀ ਗੱਲ ਕਹੀ ਨਗਰ ਨੂੰ ਕਿ ਤੁਸੀਂ ਨਾਲ ਖੜੇ ਹੋਣਾ ਜੀ, ਬਾਕੀ ਤੁਸੀਂ ਚਿੰਤਾ ਨਹੀਂ ਕਰਨੀ ਕਿਸੇ ਗੱਲ ਦੀ।
ਹੂੰ ਠੀਕ ਹੈ, ਠੀਕ ਹੈ,
ਬਾਕੀ ਉਹ ਆਪਣੀ ਗੱਲਾਂ ਤੇ ਪੂਰੇ ਉਤਰੇ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਸਰਪੰਚ ਸਾਹਿਬ, ਤੁਹਾਡੇ ਕੋਲ ਵੀ ਅੱਜ ਸਮਾਂ ਮੈਨੂੰ ਲੱਗਦਾ ਥੋੜ੍ਹਾ ਜਿਹਾ।
ਬੱਚੇ ਉਹਨਾਂ ਦੇ ਆਏ ਹੋਏ ਆ ਜੀ, ਹੁਣ ਕੱਲ੍ਹ ਪਿੱਛੇ ਪ੍ਰੋਗਰਾਮ ਸੀ ਉਹਨਾਂ ਗੁਰਦੁ ਗੁਰੂ ਘਰ ਵਿੱਚ ਗੁਰੂ ਨਾਨਕ ਪਾਤਸ਼ਾਹ ਪ੍ਰਕਾਸ਼ ਦਿਹਾੜੇ ਦੇ ਅੰਦਰ ਬੱਚੇ ਜਿਹੜੇ ਆਏ ਸੀ ਉਹਨਾਂ ਬਾਹਰੋਂ, ਕਾਕਾ ਹਰਪ੍ਰੀਤ ਜੀ, ਉਹਨਾਂ ਦਾ ਪੋਤਰਾ ਆਇਆ ਸੀ, ਉਹਨਾਂ ਦੀ ਬਹੂ ਰਾਣੀ ਆਈ ਸੀ, ਉਹਨਾਂ ਦੇ ਭਰਜਾਈ ਛੋਟੇ ਹੈਗੇ ਉਹ ਆਏ ਸੀ, ਹੋਰ ਸੱਜਣ ਸਾਕ ਸੰਬੰਧੀ ਵੀ ਆਏ ਹੋਏ ਸੀ, ਦੇਖ ਕੇ ਗਏ ਕੱਲ੍ਹ।
ਅੱਛਾ ਜੀ। ਠੀਕ ਹੈ। ਅੱਛਾ ਜੀ, ਠੀਕ ਹੈ, ਠੀਕ ਹੈ। ਹੂੰ ਕਿਆ ਬਾਤ ਹੈ। ਠੀਕ ਹੈ। ਅੱਛਾ ਜੀ।
ਮਤਲਬ ਬਹੁਤ ਰੂਹ ਖੁਸ਼ ਹੁੰਦੀ ਜੀ ਇੱਥੇ ਦੇਖ ਕੇ।
ਹੂੰ
ਇਹ ਆਖਰੀ ਸਟੇਸ਼ਨ ਹੈ ਜੀ ਸਾਡਾ, ਮਤਲਬ ਸਭ ਤੋਂ ਟੌਪ ਦਾ ਉਹਨਾਂ ਬਣਾਤਾ ਜੀ।
ਹੂੰ ਹੂੰ ਹੂੰ
ਜਦੋਂ ਕੋਈ ਆਉਂਦਾ ਨਾ, ਤੁਹਾਨੂੰ ਪਤਾ ਹੈ ਪੁਰਾਣੀ ਮੰਗਰ 'ਤੇ ਆਉਂਦੇ ਰਿਸ਼ਤੇਦਾਰ ਆਉਂਦੇ ਆ, ਉਹ ਇੱਕ ਵਾਰ ਦੇਖ ਕੇ ਤਾਂ ਬਹੁਤ ਹੈਰਾਨ ਹੁੰਦੇ, ਇਹ ਕੀ ਹੋ ਗਿਆ ਜੀ, ਮਤਲਬ ਵਧੀਆ ਚੀਜ਼ ਬਣੀ ਹੈ, ਮਤਲਬ ਦੇਖਣ ਯੋਗ ਹੈ ਜੀ।
ਜੀ ਜੀ। ਹਾਂ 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 ਹੂੰ ਹੂੰ ਠੀਕ ਹੈ, ਠੀਕ ਹੈ। ਉਹ ਕਈ ਵਾਰ ਹਾਸੋ ਹੀ ਨਹੀਂ ਜੋ ਗੱਲ ਕ- ਕਈ ਵਾਰ ਕਰਦੇ, ਕਈ ਵਾਰ ਅਸੀਂ ਕਮੇਡੀਅਨ ਗੱਲ ਕਰਦੇ, ਕਹਿੰਦੇ ਇੰਨਾ ਸੋਹਣਾ ਸ਼ਮਸ਼ਾਨ ਘਾਟ ਸੀ, ਕਹਿੰਦਾ ਮੇਰਾ ਤੇ ਆਪਣਾ ਦੇਖ ਕੇ ਮਰਨ ਨੂੰ ਦਿਲ ਕਰ ਗਿਆ।
<laughs> ਇਹ ਗੱਲ ਪੱਕੀ ਹੈ ਜੀ, ਇਹ ਆਖਰੀ ਸਟੇਸ਼ਨ ਹੈ, ਵਾਕਿਆ ਬਹੁਤ ਵਧੀਆ ਵਾਲੀ।
ਇਹ ਇਹ ਗੱਲ ਹੋ ਸਕਦੀ ਹੈ ਵੀ ਜਿਹੜਾ ਜਿਹੜਾ ਇੱਥੇ ਮੁਰਦਾ ਵੀ ਆਂਦਾ ਹੋਊਗਾ, ਜਿਹੜਾ ਅੰਤਮ ਸਮੇਂ ਆਂਦਾ ਹੋਊਗਾ ਨਾ, ਸ਼ਾਇਦ ਜੇ ਉਹਦੇ ਮਾਲਕ ਪਰਮਾਤਮਾ ਪਤਾ ਨਹੀਂ ਕੀ ਲੀਲਾ ਮਾਲਕ ਦੀ, ਜੇ ਉਹ ਵੀ ਕਦੇ ਸੋਚਦਾ ਹੋਊ ਨਾ, ਵੀ ਸੋਚਦਾ ਯਾਰ ਮੈਂ ਜੇ ਹੁਣ ਇੱਥੇ ਚੱਲਿਆ ਤਾਂ ਮੈਂ ਮੈਨੂੰ ਲੱਗਦਾ ਸਵਰਗ 'ਚ ਚੱਲਿਆ ਸਿੱਧਾ।
ਹਾਂ ਹਾਂ ਕਿਤੇ ਸਵਰਗ 'ਚ ਚੱਲਿਆ।
ਠੀਕ ਹੈ, ਠੀਕ ਹੈ ਸਰਪੰਚ ਸਾਹਿਬ, ਤੁਹਾਡਾ ਸਮਾਂ ਥੋੜਾ ਜਿਹਾ ਸੀਮਤ ਹੈਗਾ, ਤਾਂ ਤੁਸੀਂ ਗੱਲਬਾਤ ਕੀਤੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਤੁਹਾਡੀ ਤੁਹਾਡੀ ਟੀਮ ਦਾ ਬਹੁਤ ਜ਼ਿਆਦਾ, ਤੁਸੀਂ ਆਇਓ, ਇਹਨੂੰ ਸ਼ੂਟ ਕੀਤਾ ਹੈ, ਸਾਡੇ ਨਗਰ ਨੂੰ ਦਿਖਾ ਰਹੇ ਹੋ ਵਧੀਆ।
ਤਾਂ ਹੂੰ ਹੂੰ
ਅਸੀਂ ਹਰ ਇੱਕ ਨਗਰ ਵਿੱਚ, ਮਤਲਬ ਨਗਰ ਸਾਡੇ ਦਾ ਬਹੁਤ ਇੱਕ ਹੈ, ਛੋਟਾ ਢੇਰਕਿਆਣਾ, ਇੱਕ ਪਰਿਵਾਰ ਦੇ ਤੌਰ ਤੇ ਰਹਿੰਦਾ ਸੀ ਸਾਰਾ।
ਹੂੰ। ਜੀ ਜੀ ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਜੀ। ਉਹਨਾਂ ਦੀ ਹਦਾਇਤ ਵੀ ਬਾਹਰੋਂ ਇਹੀ ਹੁੰਦੀ ਹੈ ਕਿ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਰੱਖਣਾ, ਹਰੇਕ ਨਾਲ ਤੁਸੀਂ ਆਪਸ ਵਿੱਚ ਤਾਲਮੇਲ ਨਾਲ ਰਹਿਣਾ ਜੀ।
ਅੱਛਾ ਜੀ। ਹੂੰ।
ਤੇ ਨਗਰ ਸਾਡਾ ਉਸੇ ਗੱਲ ਨੂੰ ਮੰਨਦਾ ਵੀ ਹੈ।
ਠੀਕ ਹੈ। ਹੂੰ।
ਸਾਡੇ ਨਗਰ ਵਿੱਚ ਬਹੁਤ ਵਧੀਆ ਬੰਦੇ, ਸਾਰੇ ਵਧੀਆ ਬੰਦੇ ਹੈਗੇ ਜੀ।
ਠੀਕ ਹੈ, ਠੀਕ ਹੈ।
ਸਾਰੇ ਨਗਰ ਦਾ, ਨਗਰ ਵੱਲੋਂ ਤੁਹਾਡੀ ਟੀਮ ਦਾ ਬਹੁਤ ਇੱਥੇ ਆਇਆ ਧੰਨਵਾਦ ਹੈ ਜੀ।
ਹੂੰ। ਹਾਂ। ਠੀਕ ਹੈ, ਠੀਕ ਹੈ ਸਰਪੰਚ ਸਾਹਿਬ, ਮੈਂ ਇੱਕ ਵਾਰੀ ਅ, ਧੰਨਵਾਦ ਤੁਹਾਡਾ ਸਰਪੰਚ ਸਾਹਿਬ, ਤੁਹਾਡਾ ਸਾਰਿਆਂ।
ਸਤਿ।
ਤੁਹਾਡੇ ਕੋਲ ਸਮਾਂ ਥੋੜ੍ਹਾ ਜਿਹਾ ਹੈਗਾ, ਅ, ਲੋਕ ਤੁਹਾਨੂੰ ਲਾ ਕੇ ਦੇ ਦਾਂਗੇ ਚਾਬੀ। ਤਾਂ ਇੱਕ ਵਾਰ ਮੈਂ ਜ਼ਰੂਰ ਆਪ ਦਿਖਾਉਣਾ ਚਾਹੂੰਗਾ ਬਿਲਕੁਲ ਸ਼ਾਨਦਾਰ ਉਹ ਸਥਾਨ, ਇੱਧਰ ਕੈਮਰਾਮੈਨ ਨੂੰ ਕਹੂੰਗਾ ਦਿਖਾ ਦਿਓ, ਜਿੱਥੇ ਅ, ਅੰਤਿਮ ਸੰਸਕਾਰ ਜਿਹੜਾ ਕੀਤਾ ਜਾਂਦਾ ਹੈ। ਮਹਿੰਗੀ ਟਾਇਲ, ਮਹਿੰਗਾ ਪੱਥਰ ਲਗਾਇਆ ਗਿਆ ਔਰ ਇਸ ਸ਼ਮਸ਼ਾਨ ਘਾਟ ਦੇ ਵਿੱਚ ਸਮੇਂ-ਸਮੇਂ ਦੇ ਉੱਤੇ ਸਫਾਈ, ਮੇਨਟੇਨੈਂਸ ਇੰਨੀ ਹੁੰਦੀ ਹੈ ਕਿ ਇੱਥੇ ਕਿਸੇ ਵੀ ਪ੍ਰਕਾਰ ਦਾ ਤੁਹਾਨੂੰ ਕੂੜਾ ਕਰਕਟ ਬਿਲਕੁਲ ਨਜ਼ਰ ਨਹੀਂ ਆਵੇਗਾ। ਔਰ ਜੇਕਰ ਬਹਿਣ ਵਾਲੇ ਹਾਲ ਦੀ ਗੱਲ ਕੀਤੀ ਜਾਵੇ ਤਾਂ ਹਾਲ ਵੀ ਬਿਲਕੁਲ ਸ਼ਾਨਦਾਰ ਬਣਾਏ ਗਏ ਨੇ, ਜਿੱਥੇ ਅਹ, ਅਹ, ਕੋਈ ਕਸਰ, ਜੇ ਆਪਾਂ ਕਹੀਏ ਵੀ ਆਪਾਂ ਕੋਈ ਘਰ ਬਣਾ ਰਹੇ ਹਾਂ ਤਾਂ ਘਰ ਬਣਾਉਣ ਲੱਗੇ ਜਦੋਂ ਵੀ ਅਸੀਂ ਕੋਈ ਕਸਰ ਨਹੀਂ ਛੱਡੀ ਦੀ, ਤਾਂ ਅੱਜ ਇਹਦੇ ਵਿੱਚ ਵੀ ਕੋਈ ਕਸਰ ਨਹੀਂ ਛੱਡੀ ਗਈ ਹੈ। ਤਾਂ ਦਿਖਾਉਣ ਦਾ ਮਕਸਦ ਕੀ ਹੋਇਆ ਕਿ ਜ਼ਿੰਦਗੀ ਦਾ ਇਹ ਆਖਰੀ ਸਟੇਸ਼ਨ ਹੁੰਦਾ ਹੈ। ਕਰੋੜਾਂ ਰੁਪਇਆ ਅਸੀਂ ਆਪਣੀਆਂ ਕੋਠੀਆਂ ਤੇ ਖਰਚਦੇ ਹਾਂ, ਪਰ ਜਦੋਂ ਪਿੰਡਾਂ ਦੇ ਸ਼ਮਸ਼ਾਨ ਘਾਟਾਂ ਦੇ ਵਿੱਚ ਜਾ ਕੇ ਅਹ, ਜਦੋਂ ਸਮਾਂ ਆਉਂਦਾ, ਉੱਥੇ ਜਾ ਕੇ ਤਸਵੀਰ ਦੇਖਦੇ ਹਾਂ, ਤਾਂ ਕਈ ਵਾਰ ਫਿਰ ਇੱਕ ਬੰਦਾ ਆਪਣੇ ਪ੍ਰਾਣੀ ਨੂੰ ਰੋਂਦਾ ਤੇ ਦੂਜਾ ਫਿਰ ਰੋਣਾ ਉਹਦਾ ਆਪਣੇ ਸ਼ਮਸ਼ਾਨ ਘਾਟ ਨੂੰ ਦੇਖ ਕੇ ਆਉਂਦਾ ਵੀ ਇੱਥੇ ਮਿੱਟੀ ਦੇ ਵਿੱਚ ਮਿੱਟੀ ਹੋਣਾ ਹੈ, ਪਰ ਇਹਦੀ ਸਫਾਈ ਨਹੀਂ ਹੈ। ਪਰ ਜਦੋਂ ਅੱਜ ਇਹ ਸ਼ਮਸ਼ਾਨ ਘਾਟ ਤੁਸੀਂ ਦੇਖਿਆ ਹੋਵੇਗਾ ਤਾਂ ਇੱਕ ਵਾਰ ਤੁਹਾਨੂੰ ਵੀ ਦੇਖ ਕੇ ਲੱਗੇਗਾ ਵੀ ਸ਼ਾਇਦ ਇਹ ਕਿਸੇ ਨੇ ਆਲੀਸ਼ਾਨ ਕੋਠੀ ਪਾਈ ਹੈ ਜਾਂ ਫਿਰ ਕਿਤੇ ਵਿਆਹਾਂ ਸ਼ਾਦੀਆਂ ਵਾਲਾ ਪੈਲਸ ਤਾਂ ਨਹੀਂ। ਤੁਹਾਨੂੰ ਵੀਡੀਓ ਕਿੱਦਾਂ ਲੱਗਾ, ਤੁਸੀਂ ਕਮੈਂਟ ਬਾਕਸ ਵਿੱਚ ਆਪਣੀ ਰਾਏ ਤੁਸੀਂ ਆਸਾਨੀ ਨਾਲ ਸਾਂਝਾ ਕਰ ਸਕਦੇ ਹੋ। ਫਿਲਹਾਲ ਬਣੇ ਰਹੋ Punjabi tv ਦੇ ਨਾਲ।